ਜਿਉ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਹਮ ਪੂਨ ਵਿਗਾੜੇ ਤਿਸਰਾ, ਹਰ ਲਾਜ ਰਖਾਏ। ਹਮ ਮਾਰਤ
ਸਤਿ ਸ਼੍ਰੀ ਅਕਾਲ ਦੋਸਤੋ, ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਹੈਗੇ 8 ਕੁ, ਤੇ ਸਭ ਤੋਂ ਪਹਿਲਾਂ ਮੈਂ ਜਾਇਆ ਹੈਗਾ ਅੰਮ੍ਰਿਤਸਰ ਸਾਹਿਬ, ਦਰਸ਼ਨ ਕਰ ਆਇਆ ਅੱਜ। ਤੇ ਉਸ ਤੋਂ ਬਾਅਦ ਹੁਣ ਮੈਂ ਬਸ, ਸਾਹਿਬ ਵਰਗੇ ਅਜੇ ਉੱਠੇ ਨਹੀਂ ਗੇ ਤੇ ਮੈਂ ਆ ਗਿਆ ਸੀਗਾ ਘਰ। ਚਾਚਾ ਵੀ ਆਇਆ ਫਿਰਦਾ ਹੈਗਾ ਕੰਮ ਧੰਦੇ ਵਾਲਾ, ਤੇ ਉਹ ਵੀ ਆਪਦਾ ਕੰਮ ਕਰੀ ਜਾਂਦਾ ਹੈਗਾ। ਤੇ ਫਿਰ ਰੋਟੀ ਖਾ ਕੇ ਤੇ ਉਦੋਂ ਬਾਅਦ ਮੈਂ ਜਾਣਾ ਹੈਗਾ ਕੋਟਕਪੂਰੇ। ਭੈਣ ਵਰਗਿਆਂ ਨੇ ਵੀ ਜਾਣਾ ਹੈਗਾ, ਉਹਨਾਂ ਨੇ ਆਪਦਾ ਸਮਾਨ ਲੈਣਾ ਹੈਗਾ। ਤੇ ਮੈਂ ਜਿਹੜੀ ਹੈਗੀ ਆ ਆਪਣੀ ਗੱਡੀ ਦੀ ਡੀਲ ਹੋਈ ਹੈਗੀ ਹੈ, ਉਹ ਬੁਕਿੰਗ ਹੋ ਗਈ ਹੈਗੀ ਹੈ ਤੇ ਪੇਮੈਂਟ ਆਪਾਂ ਅੱਜ ਕਰਨੀ ਹੈਗੀ ਹੈ। ਤੇ ਉਹ ਮੈਂ ਸਾਰੇ ਚੈੱਕ ਚੁੱਕ ਦੇ ਕੇ ਆਉਣੇ ਹੈਗੇ ਆ, ਸਾਈਨ ਕਰਕੇ ਆਉਣੇ ਹੈਗੇ ਆ। ਜਿਹੜੇ ਪੇਪਰ ਉਹਦੇ ਤਿਆਰ ਹੋਣੇ ਹੈਗੇ ਆ, ਉਹ ਅੱਜ ਕਰਾ ਕੇ ਆਉਣੇ ਹੈਗੇ ਆ। ਤੇ ਹੁਣ ਬਸ ਮੈਂ ਉਹਨਾਂ ਨੂੰ ਉਡੀਕਦਾ ਸਾਹਿਬ ਵਰਗਿਆਂ ਨੂੰ, ਜਦੋਂ ਉੱਠੇ ਤਾਂ ਫਿਰ ਇੱਕ ਵਾਰ ਚਾਹ ਪੀ ਕੇ ਥੱਕ ਜਾਈਦਾ ਹੈਗਾ, ਫਿਰ ਰੋਟੀ ਰਾਟੀ ਖਾ ਕੇ ਤੇ ਉਹ ਜਾਵਾਂਗੇ। ਚਲੋ ਫਿਰ ਵੇਖਦੇ ਹਾਂ ਕੀ ਬਣਦਾ ਹੈਗਾ ਅੱਗੇ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਸੀ ਕੋਟਕਪੂਰੇ ਤੇ ਨਾ ਹੁਣ ਚੱਲੀਦਾ ਤਾਂ ਹੈਗਾ ਵੀ ਕੋਸ਼ਿਸ਼ ਕਰੀਦੀ ਹੈ ਵੀ ਜਲਦੀ ਜਾਈਏ, ਪਰ ਲੇਟ ਬਹੁਤ ਹੋ ਜਾਈਦਾ ਹੈਗਾ। ਅੱਜ ਵੀ, ਕੱਲ੍ਹ ਵੀ 3 ਵਜੇ ਗਏ, ਅੱਜ ਵੀ 3 ਹੀ ਵੱਜ ਗਏ ਹੈਗੇ ਆ। ਤੇ ਹੁਣ ਆਪਾਂ ਆ ਗਏ ਬਾਜ਼ਾਰ ਕੋਟਕਪੂਰਾ ਤੇ ਬਾਕੀ ਮੈਂਬਰ ਆਪਣੇ ਸਾਰੇ ਉਤਰ ਗਏ ਬਾਜ਼ਾਰ 'ਚ, ਮਾਰਕੀਟ, ਸ਼ਾਸਤਰੀ ਮਾਰਕੀਟ 'ਚ। ਤੇ ਮੈਂ ਇੱਧਰ ਆ ਗਿਆ ਫਾਟਕ ਵਾਲੇ ਪਾਸੇ ਗੱਡੀ ਲਾਉਣ। ਗੱਡੀ ਹੁਣ ਮੈਂ ਲਾਤੀ ਟਿਕਾਣਾ ਜਿਹਾ ਇੱਥੇ ਮੈਨੂੰ ਵਧੀਆ ਮਿਲ ਜਾਂਦਾ ਅੱਗੇ ਵੀ, ਹੋਰ ਤਾਂ ਕੋਈ ਟਿਕਾਣਾ ਮਿਲਦਾ ਨਹੀਂ ਕਿਉਂਕਿ ਮੰਡੀ 'ਚ ਵੀ ਬਹੁਤ ਭੀੜ ਆ, ਪਾਰਕਿੰਗ 'ਚ ਵੀ। ਤੇ ਹੁਣ ਆਪਾਂ ਪਹਿਲਾਂ ਅਟੈਚੀ ਲੈਣਾ ਹੈਗਾ ਭੈਣ ਦਾ ਤੇ ਫਿਰ ਉਹਨੇ ਆਪਦਾ ਹੈਗਾ ਕੋਈ ਮਨਿਆਰੀ ਦਾ ਸਮਾਨ ਲੈਣਾ ਹੈਗਾ। ਤੇ ਅੱਜ ਇੰਨਾ ਕੁ ਸਮਾਨ ਹੀ ਲਿਆ ਜਾਊਗਾ ਤੇ ਭਾਂਡੇ ਭੁੰਡੇ ਤਾਂ ਫੇਰ ਲਊਗੀ, ਹੈ ਨਾ।
ਤੇ ਹੌਲੀ ਹੌਲੀ ਕੰਮ ਜੇ ਨਾ ਲੇਟ ਹੋ ਜਾਈਦਾ। ਅੱਜ ਸ਼ਨੀਵਾਰ ਵੀ ਸੀ ਤੇ ਏਜੰਸੀ ਵਾਲੇ ਮੁੰਡੇ ਕਹਿੰਦੇ ਵੀ ਹੁਣ ਤੁਸੀਂ ਮੰਡੇ ਨੂੰ ਆਇਓ, ਕੋਈ ਚੱਕਰ ਨਹੀਂ, ਕਹਿੰਦੇ ਵੀ ਆਪਣੀ ਬੁਕਿੰਗ ਹੋਈ ਹੈਗੀ ਹੈ ਤੇ ਆਪਾਂ ਫਾਰਮ ਜਿਹੜੇ ਹੈਗੇ ਆ, ਫਾਈਲ ਬਣਾਉਣੀ ਆ, ਫੇਰ ਬਣਾ ਲਵਾਂਗੇ ਮੰਡੇ ਤੱਕ। ਤੇ ਮੈਂ ਤਾਂ ਆਖਿਆ ਯਾਰ ਲੈ ਲਓ ਚੱਲ ਚੈੱਕ, ਕਹਿੰਦੇ ਨਹੀਂ ਬਾਈ ਉੱਦਣ ਹੀ ਲਾਵਾਂਗੇ ਆਪਾਂ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਦੋਸਤੋ ਹੁਣ ਆਪਾਂ ਆ ਗਏ ਹੈਗੇ ਆ ਬਾਜ਼ਾਰ, ਤੇ ਚਲੋ ਦੇਖਦੇ ਹਾਂ ਫਿਰ ਹੁਣ ਆਪਾਂ ਆਪਣੇ ਕੰਮ ਕਰ ਲਈਏ, ਹਨਾ। ਤੇ ਸਾਹਿਬ ਸੌਂ ਗਿਆ ਸੀਗਾ ਤੇ ਫਿਰ ਹੁਣ ਮੈਂ ਆਖਿਆ ਚੱਲ ਵੀ ਮੈਂ ਤੁਹਾਡੇ ਨਾਲ ਹੀ ਚੱਲਦਾ ਹੈਗਾ, ਤੇ ਸਾਹਿਬ ਨੂੰ ਚੱਲ ਮੈਂ ਚੱਕ ਲੂੰਗਾ, ਤੁਸੀਂ ਆਪਦੇ ਕੰਮ ਕਰ ਲਿਓ। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ।
ਇਹ ਹੈ ਆਵੇ ਅੱਗੋਂ ਆਵੇ ਗੁੜੀਆ, ਅੱਗੋਂ ਪਿੱਛੋਂ ਬਰਾਬਰ ਬਣਾਏ ਆ।
ਪਾਣੀ ਕੱਢ ਕੇ ਦੇ ਦਿਓ।
ਦੋਵੇਂ ਪੈਰ ਪਾ।
ਗੁਰਜੀਤ, ਪਾਣੀ ਪੀ ਲਾ ਹੋਰ ਥੋੜਾ ਜਿਹਾ।
ਮਹਿੰਦੀ ਬੁਕਿੰਗ ਹੋ ਰਹੀ ਹੈ ਭੂਆ ਦੀ, ਮਹਿੰਦੀ ਵਾਲਾ ਬੁਕਿੰਗ ਹੋ ਰਿਹਾ ਹੈ ਨਾ। ਆਵੇ ਮਹਿੰਦੀ ਬੁਕਿੰਗ ਕਰ ਰਹੇ ਆ ਪੁੱਤ, ਹੈ ਨਾ। ਚਲ ਜੁੱਤੇ ਵੀ ਹੋ ਗਏ, ਮਹਿੰਦੀ ਵੀ ਹੋ ਗਈ, ਹੁਣ ਰਹਿ ਗਿਆ ਟੈਚੀ ਤੇਰਾ। ਕਿੱਥੇ ਆਇਆ ਫਿਰ ਦੱਸ ਬੋਲ ਇੱਧਰ ਫਿਰ ਸਾਰਿਆਂ ਨੂੰ ਹੈਲੋ ਤਾਂ ਕਰਦੇ ਫਿਰ ਸਾਰਿਆਂ ਨੂੰ। ਸਾਰਿਆਂ ਨੂੰ ਹੈਲੋ ਕਰਦੇ, ਹਾਂ, ਸਾਰਿਆਂ ਨੂੰ ਹੈਲੋ ਕਰਦੇ, ਸਾਰਿਆਂ ਨੂੰ ਹੈਲੋ, ਬਾਏ ਬਾਏ। ਕਿੱਥੇ ਆਇਆ ਦੱਸ ਦੇ ਫਿਰ ਸਾਰਿਆਂ ਨੂੰ। ਕੋਟ ਆਇਆ ਕਿ ਮੈਂ ਕੋਟਕਪੂਰੇ ਆਇਆ ਕਿ ਮੈਂ ਭੂਆ ਜੀ ਦੇ ਨਾਲ, ਹੈ ਨਾ? ਭੂਆ ਜੀ ਦੇ ਨਾਲ ਆਇਆ। ਭੂਆ ਜੀ ਕੀ ਕਰਦੇ ਸਾਹਿਬ? ਭੂਆ ਕੀ ਕਰਦੇ ਦੱਸ ਪਹਿਲਾਂ। ਭੂਆ ਕਰ ਕੱਪੜੇ ਖਰੀਦਦੇ ਆ ਨਾ, ਭੂਆ ਕੱਪੜੇ ਖਰੀਦੀ ਜਾਂਦੇ। ਕੀ ਕਰਦੇ ਦੱਸ? ਮੰਮਾ ਵਰਗਿਆਂ ਨੇ ਜੁੱਤੀਆਂ ਲੈਣੀਆਂ ਪੁੱਤ, ਆਪਾਂ ਕੀ ਕਰਨਾ ਥੱਲੇ ਜਾ ਕੇ, ਥੱਲੇ ਨੀਵਾਂ ਡਿੱਗ ਡਿੱਗ ਕੇ ਡਿੱਗੇਗਾ ਫਿਰ ਤੂੰ ਦੱਸ। ਆਹ ਵੇ ਕਿੰਨੀਆਂ ਜੁੱਤੀਆਂ, ਆਵੇ ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ, ਇਹ ਪੰਜਾਬੀ ਜੁੱਤੀਆਂ ਹਨਾ। ਤੂੰ ਲੈਣੀ ਹੈ ਜੁੱਤੀ? ਸਾਹਿਬ ਨੇ ਜੁੱਤੀ ਲੈਣੀ? ਆਵੇ ਨਿੱਕੀਆਂ ਕਿੰਨੀਆਂ ਸੋਹਣੀਆਂ ਜੁੱਤੀਆਂ ਹੋਵੇ, ਹੋਵੇ ਕਿੰਨੀਆਂ ਸੋਹਣੀਆਂ ਜੁੱਤੀਆਂ ਹਨਾ। ਲੈਣੀ ਤੂੰ ਜੁੱਤੀ ਲੈਣੀ ਦੱਸ? ਹੋਵੇ ਥੱਲੇ ਲੈ ਕੇ ਚੱਲਦਾ ਫਿਰ ਦੱਸ। ਕੀ ਕਰਦਾ ਫਿਰਦਾ? ਡਿੱਗਣਾ? ਆਹ ਕਰਦਾ ਉਤਨਾ ਨਹੀਂ ਹੈ, ਥੱਲੇ ਡਿੱਗ ਪਏਗਾ ਵੇਖ ਲਾ, ਪੰਗੇ ਲੈਣਾ ਜੇ ਡਿੱਗ ਪਿਆ। ਹੌਲੀ ਹੌਲੀ ਆ ਫਿਰ, ਹੌਲੀ ਹੌਲੀ ਚੱਲ, ਹੌਲੀ ਥੱਲੇ ਡਿੱਗਣਾ। ਚੱਲ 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 ਚੱਲ, ਵੈਰੀ ਗੁੱਡ। ਜੁੱਤੀਆਂ ਕਿੱਥੇ ਆ? ਵੇਖ ਲਾ ਕੀ ਕਰਦਾ ਈ ਜੁੱਤੀਆਂ ਨਾਲ। ਸੋਹਣੀ ਜੁੱਤੀ ਲੈਣੀ ਹੈ ਤੂੰ ਹਨਾ? ਕਿਹੜੀ ਜੁੱਤੀ ਸੋਹਣੀ ਹੈ ਤੇਰੇ ਵਾਸਤੇ? ਆਹ ਵਾਲੀ ਲੈ ਲਾ ਫਿਰ, ਲੈ ਲਾ, ਪਾ ਲਾ, ਪਾ ਲਾ ਜੁੱਤੀ। ਨਾ ਕਿਉਂ, ਹੋਰ ਕਿਹੜੀ ਪਾਉਣੀ ਹੈ? ਆਹ ਪਾਉਣੀ ਹੈ? ਪਾ ਲਾ, ਪਾ ਲਾ, ਪਾ ਲਾ। ਬਹੁਤ ਹੈ ਨਾ, ਗੰਦੇ ਕੰਮ ਨਹੀਂ ਕਰਨੇ ਨਾ ਪੁੱਤ।
ਲੈਦਰ ਲੈਦਰ 'ਚ ਫਰਕ ਹੁੰਦਾ ਵੀਰੇ, ਲੈਦਰ ਕੁਆਲਟੀਆਂ ਬਹੁਤ ਹੁੰਦੀਆਂ ਲੈਦਰ 'ਚ।
ਨਹੀਂ, ਮੇਰੇ ਨਾਲ ਮੰਮੀ ਤੇਰੇ ਜੁੱਤੀ ਨਹੀਂ।
ਲੋ ਵੀ ਦੋਸਤੋ, ਹੁਣ ਅਸੀਂ ਫ੍ਰੀ ਹੋਏ ਆ, ਥੋੜਾ ਜਿਹਾ ਅਟੈਚੀ ਰਹਿ ਗਏ ਇਕੱਲੇ। ਚੱਲ ਚਲਾ ਫਿਰ ਇਹਨੂੰ, ਚਲਾ, ਚੱਲ ਚਲਾ। ਸਾਹਿਬ, ਕੀ ਹੋ ਗਿਆ? ਪਸੰਦ ਨਹੀਂ ਆਇਆ ਪੁੱਤ? ਹੋਰ ਕੀ ਲੈਣਾ ਫਿਰ? ਉਹ ਆ ਗਿਆ। ਉਹ ਵੇ ਕਿੰਨਾ ਸੋਹਣਾ।
ਇਹਦਾ ਕੀ ਰੇਟ ਹੈ?
ਆ ਵੇ, ਆ ਲੈ ਲਾ।
1250 ਦੀ ਪੂਰਾ ਫਿੱਟ ਵੀ ਆਂਦਾ ਜੀ।
ਚਲਾ ਵੀ ਲਊਗਾ ਯਾਰ, ਹਨਾ?
100 ਰੁਪਏ ਦਾ ਲਾ ਦੂੰਗਾ, ਇਹ 1200 ਦਾ ਲਾ ਦੂੰਗਾ।
ਕਿਹੜਾ ਆ? ਕਿਉਂ? ਮੈਨੂੰ ਸਕੂਟਰ ਸੋਹਣਾ ਲੱਗਿਆ ਸੀਗਾ। ਉਹ ਖੁੱਲਾ।
ਅਸੀਂ ਤਾਂ ਥੱਕੇ ਪਏ ਆਂ ਭਰਾਵੋ। ਸਾਹਿਬ, ਕੀ ਕਰਦਾ ਹੈ? ਓ ਸਾਹਿਬ।
ਮੈਂ ਇਹਦੇ ਚ ਹੀ ਪਾਤਾ।
ਚੱਲ ਮੇਰੇ ਕੋਲ 2 ਮਿੰਟ ਖੜੇ।
ਮੈਨੂੰ ਆ ਤਾਂ ਨਹੀਂ ਫਿਰ ਉਹ।
ਪਹਿਲਾਂ ਅਟੈਚੀ ਵੇਖ ਲਓ।
ਉਹ ਤਾਂ ਨਹੀਂ ਸੋਹਣਾ ਬੈਗ ਆ। ਉਹ ਆ ਗਿਆ ਬੈਗ ਆ, ਸੋਹਣੇ ਬੈਗ ਆ। ਉਹ ਆਪਣੇ ਟਾਈਪ ਦੇ ਪਹਿਲਾਂ ਮੰਮਾ।
ਇਹ ਤਾਂ ਮੈਕਸੀ ਲੱਗਦੀ ਹੈ ਨਾ। ਸਬਜ਼ੀ ਤਾਂ ਐਂ ਲੱਗਦਾ ਗੁਰਦੁਆਰੇ ਹੁੰਦੀ ਹੈ। ਵਧੀਆ ਬਣੂਗੀ ਲੱਗਦਾ ਹੈ ਨਾ। ਚਾਰ ਕੁ ਫੁਲਕੇ ਵੀ ਥੱਪ ਲਾ। ਪਾਣੀ ਲੈ ਕੇ ਗਈ ਟੈਚੀ। ਕਿੱਧਰ ਗਿਆ ਸਕੂਟਰ ਤੇਰਾ? ਹੈ? ਲਓ ਵੀ ਦੋਸਤੋ, ਸਾਹਿਬ ਵਾਸਤੇ ਨਵਾਂ ਸਕੂਟਰ ਲੈ ਕੇ ਆਂਦਾ ਅੱਜ ਆਪਾਂ। ਇਹਨੂੰ ਦਿਸ ਗਿਆ ਤੇ ਕਹਿੰਦਾ ਲੈਣਾ ਹੀ ਲੈਣਾ, ਤੇ ਇਹਨੂੰ ਸ਼ੌਂਕ ਵੀ ਸੀ ਇਹਦਾ।
ਪੈਰ ਤਾਂ ਟਿਕਦੇ ਨਹੀਂ ਕਿਤੇ ਇਹਦੇ।
ਨਹੀਂ ਨਹੀਂ, ਸਹੀ ਹੈ ਬਸ। ਨਹੀਂ ਨਹੀਂ, ਸਹੀ ਹੈ। ਲੋ ਵੀ, ਸਾਰਾ ਆ ਗਿਆ ਸਮਾਨ ਘਰੇ, ਖੇਸ ਖੂਸ, ਕੰਬਲ, ਸਾਰਾ ਕੁਝ, ਸੂਟ ਅੱਜ ਵੀ ਲਿਆਂਦਾ ਸਾਰਾ ਸਮਾਨ ਜਿਹੜਾ ਇਹਦਾ ਸੀਗਾ। ਚੱਲ ਸਿੱਖ ਲੈ, ਸਿੱਖ ਲੈ ਭੂਆ ਜੀ ਤੋਂ, ਭੂਆ ਜੀ ਤੋਂ ਸਿੱਖ ਲੈ ਕਿਵੇਂ ਸਿਖਾਉਂਦੇ ਆ ਤੈਨੂੰ, ਕਿਵੇਂ ਸਿਖਾਉਂਦੇ ਆ ਭੂਆ ਜੀ। ਹਾਂ, ਵੈਰੀ ਗੁੱਡ। ਭੂਆ ਨਾ ਬਹੁਤ ਪਿਆਰਾ ਹੈ ਨਾ ਤੇਰਾ ਸਾਹਿਬ ਓਏ, ਉਦੋਂ ਹੀ ਚੀਜ਼ ਲੈ ਦਿੰਦੀ ਆ ਤੈਨੂੰ। ਚਲਾ ਫਿਰ ਸਕੂਟਰ। ਓ ਸਾਹਿਬ, ਚਲਾ ਦੇ, ਚਲਾ ਦੇ ਪੁੱਤ, ਚਲਾਈਂ, ਚਲਾ ਵੀ।
ਲੱਗ ਵੀ ਗਈ ਆਪਾਂ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਸੀਗੇ ਘਰ ਤੇ ਹੁਣ ਆਪਾਂ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈਗੀ ਆ ਤੇ ਰੋਟੀ ਖਾਂਦੇ ਆ। ਤੇ ਕਾਫੀ ਲੇਟ ਹੋ ਗਏ ਬਾਜ਼ਾਰ ਦੇ ਵਿੱਚ। ਇੱਕ ਤਾਂ ਬਸ ਜਦੋਂ ਬੁੜੀਆਂ ਦੇ ਨਾਲ ਜਾਵੋ ਨਾ, ਇਹਨਾਂ ਨੂੰ ਬਾਜ਼ਾਰ ਚੋਂ ਕੱਢਣਾ ਬਹੁਤ ਔਖਾ ਹੋ ਜਾਂਦਾ ਦੋਸਤੋ। ਤੇ ਥੋੜ੍ਹੀ ਜਿਹੀ ਮੈਨੂੰ ਲੱਗਦਾ ਮੇਰੀ ਆਵਾਜ਼ ਵੀ ਤੁਹਾਨੂੰ ਘੱਟ ਆਉਂਦੀ ਹੋਊ, ਕਿਉਂਕਿ ਇੱਥੇ ਗੁਆਂਢ ਦੇ ਵਿੱਚ ਹੈਗਾ ਪਾਠ, ਅਖੰਡ ਪਾਠ, ਉਹ ਚੱਲ ਰਿਹਾ। ਤੇ ਠੀਕ ਹੈ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। Thank you.